ਗਿਆ, ਕਿਸਾਨਾਂ ਦੇ ਟੈਂਟ ਤੱਕ ਤੋੜ ਦਿੱਤੇ, ਸਟੇਜ ਤੋੜ ਦਿੱਤਾ, ਸਾਜੋ ਸਮਾਨ ਜਿਹੜਾ ਵਿੱਚ ਸਾਰਾ ਕੁਝ ਤੋੜ ਦਿੱਤਾ, ਮਸ਼ੀਨਾਂ ਦੇ ਨਾਲ ਤਹਿਸ ਨਹਿਸ ਕਰ ਦਿੱਤਾ। ਤਾਂ ਉਸ ਐਕਸ਼ਨ ਤੋਂ ਬਾਅਦ ਇੱਥੇ ਅਸੀਂ ਪਹੁੰਚੇ ਸੀ ਤਾਂ ਰਸਤਾ ਵੀ ਖੁਲਵਾਇਆ ਜਾ ਰਿਹਾ। ਸਾਡੇ ਨਾਲ ਕੁਝ ਬਾਬਾ ਜੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਐਕਸ਼ਨ ਨੂੰ ਕਿਵੇਂ ਦੇਖਦੇ ਹੋ। ਬਾਬਾ ਜੀ, ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਹੈ ਜੀ?
ਬਾਬਾ ਪ੍ਰੀਤਮ ਸਿੰਘ ਜੀ, ਨਿਹੰਗ ਸਿੰਘ ਬੁੱਢਾ ਦਲ।
ਬਾਬਾ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਮੀਟਿੰਗ ਲਈ ਬੁਲਾ ਲਿਆ, ਮੀਟਿੰਗ ਤੋਂ ਵਾਪਸ ਆਉਂਦਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਕਿਸਾਨ ਲੀਡਰਾਂ ਨੂੰ, ਤੇ ਇੱਥੇ ਧਾਵਾ ਬੋਲਤਾ, ਕਿਵੇਂ ਦੇਖਦੇ ਹੋ?
ਇਹ ਬੇਈਮਾਨੀ ਆ ਸਰਕਾਰ ਦੀ, ਭਾਰਤ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ। ਬਿਲਕੁਲ ਚਿੱਟੀ ਬੇਈਮਾਨੀ ਇਹਨਾਂ ਦੀ। ਕਹਿੰਦੇ ਕੁਛ ਆ ਤੇ ਕਰਦੇ ਕੁਛ ਆ, ਤੇ ਬਸ ਚੁਟਕਲਿਆਂ ਦੇ ਨਾਲ ਹੀ ਸਰਦੇ ਆ। ਕੰਮ ਇਹਨਾਂ ਨੇ ਅੱਜ ਤੱਕ ਦਵਾਨੀ ਦਾ ਨਹੀਂ ਕੀਤਾ ਇਹਨਾਂ ਨੇ, ਤੇ ਤਰ੍ਹਾਂ ਤਰ੍ਹਾਂ ਦੇ ਕਾਨੂੰਨ, ਮਾੜੇ ਕਾਨੂੰਨ ਲੈ ਕੇ ਆ ਰਹੇ ਆ ਜਨਤਾ ਵਾਸਤੇ। ਕੋਵਿਡ ਘਰਾਣੇ ਜਿਹੜੇ ਆ ਉਹ ਉਹਨਾਂ ਨੂੰ ਵਧਾ ਰਹੇ ਆ ਤੇ ਜਿਹੜਾ ਕਿਸਾਨ ਆ ਉਹਨੂੰ ਦੱਬ ਰਹੇ ਆ, ਤੇ ਉਹਨਾਂ ਦੇ ਕਰਕੇ ਹੀ ਇਹ ਸਾਰਾ ਬੈਠੇ ਸੀ ਅਸੀਂ। ਤੇ ਇਹਨਾਂ ਨੇ ਜੋ ਰਾਤ ਕੀਤਾ ਬਹੁਤ ਧੱਕਾ ਕੀਤਾ ਗੌਰਮੈਂਟ ਨੇ, ਬਿਲਕੁਲ ਹੀ ਚੁਰਾਸੀ ਵਾਲਾ ਮਾਹੌਲ ਲਿਆ ਕੇ ਖੜਾ ਕਰ ਦਿੱਤਾ ਇਹਨਾਂ ਨੇ।
ਬਾਬਾ ਜੀ, ਪੰਜਾਬੀ ਇਸ ਕਰਕੇ ਜਾਣੇ ਜਾਂਦੇ ਨੇ, ਕਹਿੰਦੇ ਪੰਜਾਬੀ ਕਦੇ ਪਿੱਠ ਤੇ ਵਾਰ ਨਹੀਂ ਕਰਦਾ, ਤਾਂ ਇੱਥੇ ਫਿਰ
ਹਾਂਜੀ, ਹਰਾਮੀ ਆ ਤੇ ਉਹ ਕੇਸਰੀਵਾਲ ਵੀ ਹਰਾਮੀ ਆ। ਉਹ ਕੇਸਰੀਵਾਲ ਤੇ ਉਹ ਸਿਰਫ ਜਿੱਦਾਂ ਪਹਾੜੀ ਰਾਜਾ ਨਾ ਹੀ ਕੇਸਰੀ।
ਅੱਗੇ ਦੋ ਹਜ਼ਾਰ ਸਤਾਈ ਆ ਰਿਹਾ, ਲੋਕ ਸਬਕ ਸਿੱਖਣਗੇ ਲੋਕ ਕੁਛ ਕਿ ਸਾਡੇ ਕਿਸਾਨਾਂ ਨਾਲ ਇਸ ਤਰੀਕੇ ਨਾਲ ਹੋਇਆ, ਕਿਉਂਕਿ ਕਈ ਲੋਕ ਅਜਿਹੇ ਹੁੰਦੇ ਨੇ ਨਾ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ, ਬੇਸ਼ੱਕ ਕਈਆਂ ਕੋਲ ਜ਼ਮੀਰਾਂ ਹੁੰਦੀਆਂ ਨੇ ਪਰ ਕਈਆਂ ਦੀ ਜ਼ਮੀਰਾਂ ਮਰ ਚੁੱਕੀਆਂ, ਉਹ ਕਹਿੰਦੇ ਸਾਡਾ ਮਸਲਾ ਥੋੜ੍ਹੀ ਹੈ ਤਾਂ ਕਿਸਾਨਾਂ ਦਾ, ਤੁਸੀਂ ਵੀ ਤਾਂ ਬੈਠੇ ਹੋ, ਤੁਸੀਂ ਕਹੋ ਸਾਡਾ ਥੋੜ੍ਹੀ ਮਸਲਾ, ਸਾਡਾ ਮਸਲਾ ਤਾਂ ਉੱਥੇ ਬੰਦੀ ਸਿੰਘ ਛੁਡਾਉਣ ਅਸੀਂ ਉੱਥੇ ਬੈਠਦੇ, ਤੁਸੀਂ ਇੱਥੇ ਬੈਠੇ ਹੋ। ਤੁਹਾਡੇ ਵਰਗੀ ਸੋਚ ਜਿਹੜੇ ਲੋਕ ਨਹੀਂ ਹੁੰਦੇ, ਪਰ ਉਹ ਲੋਕਾਂ ਨੂੰ ਕੀ ਕਹੋਗੇ ਜ਼ਮੀਰਾਂ ਜਿਹੜੀਆਂ ਨੇ ਮਰੀਆਂ ਹੋਈਆਂ?
ਜਿਹਦੀ ਹੁਣ ਜ਼ਮੀਰ ਹੀ ਮਰ ਜਵੇ ਉਹਨੂੰ ਕੀ ਕਹਿ ਸਕਦੇ ਆਪਾਂ? ਉੱਦਾਂ ਮਰ ਜਵੇ ਵੱਖਰੀ ਗੱਲ ਆ, ਜਿਹਦੀ ਜ਼ਮੀਰ ਹੀ ਮਰ ਜਵੇ, ਜੀਂਦੇ ਜੀ ਮਰ ਜਵੇ, ਉਹ ਤਾਂ ਜੀਂਦੇ ਜੀ ਮਰਿਆ ਸਮਝ ਲਓ। ਹਾਂਜੀ।
ਇੱਕ ਪਾਸੇ ਕਿਸਾਨਾਂ ਤੇ ਐਕਸ਼ਨ, ਦੂਜੇ ਪਾਸੇ ਹਿਮਾਚਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਾ ਜੀ ਦੀ ਫੋਟੋ ਜਦੋਂ ਮੋਟਰਸਾਈਕਲ ਤੇ ਲਾ ਕੇ ਨੌਜਵਾਨ ਜਾਂਦੇ ਨੇ, ਝੰਡੇ ਤਾਰ ਦਿੱਤੇ ਜਾਂਦੇ ਨੇ, ਕਹਿੰਦੇ ਸਾਨੂੰ ਇਹ ਬਰਦਾਸ਼ਤ ਨਹੀਂ, ਅਸੀਂ ਕਰਾਂਗੇ, ਝੰਡੇ ਖਾਲਸਾ ਭਿੰਡਰਾਂ ਵਾਲੇ ਦਾ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ ਮਾੜੀ ਗੱਲ ਆ। ਦੇਖੋ, ਉਹਦੇ ਉਹਦੇ ਉੱਤੇ ਕੇਸ ਵੀ ਕੋਈ ਨਹੀਂ ਹੈਗਾ, ਉਹਨੇ ਮਾੜਾ ਵੀ ਕੰਮ ਕੋਈ ਨਹੀਂ ਕੀਤਾ, ਗੌਰਮੈਂਟ ਨੇ ਹੀ ਉਹਦੇ ਉੱਤੇ ਅਟੈਕ ਕੀਤਾ ਆਣ ਕੇ, ਉਹ ਕਿਤੇ ਤੇ ਕਿਸੇ ਦੇ ਚੜ੍ਹ ਕੇ ਉੱਤੇ ਨਹੀਂ ਗਿਆ। ਤੇ ਸਿੱਖੀ ਦੇ ਖਿਲਾਫ ਚੱਲਦੇ ਸੀ ਇਹ, ਕਿਸਾਨੀ ਦੇ ਖਿਲਾਫ ਚੱਲਦੇ ਸੀ, ਉਹ ਕਿਸਾਨੀ ਦੇ ਕਰਕੇ ਖੜਾ ਸੀ ਉਹ, ਤੇ ਅੱਜ ਉਹਦੀ ਫੋਟੋ ਤੇ ਡੰਡ ਹੈ। ਦੱਸੋ,
ਕੀ ਗੱਲ, ਡਰ ਲੱਗਦਾ ਫੋਟੋ ਤੋਂ?
ਡਰ ਹੀ ਲੱਗਦਾ, ਝੂਠ ਆ ਨਾ ਇਹਨਾਂ ਦੇ ਕੋਲ, ਸੱਚ ਤੇ ਹੈ ਨਹੀਂਗਾ। ਕਾਫਰ ਲੋਕ ਨੇ, ਬੇਈਮਾਨ ਨੇ, ਇਸ ਕਰਕੇ ਬੇਈਮਾਨਾਂ ਨੂੰ ਤਾਂ ਡਰ ਲੱਗਦਾ ਹੀ ਲੱਗਦਾ ਫਿਰ।
ਬਾਬਾ ਜੀ, ਇੱਕ ਜਦੋਂ ਆਪਾਂ ਕਿਤੇ ਬੈਠਦੇ ਹਾਂ ਆ ਕੇ ਇੱਥੇ, ਇੱਕ ਤੇਰਾਂ ਫਰਵਰੀ ਤੋਂ ਬੈਠੇ ਹਾਂ ਦੋ ਹਜ਼ਾਰ ਚੌਵੀ ਤੋਂ, ਆਪਣਾ ਜਿਹਾ ਲੱਗਣ ਲੱਗ ਜਾਂਦਾ ਹੈ ਨਾ, ਧਰਤੀ ਵੀ ਆਪਣੀ ਲੱਗਣ ਲੱਗ ਜਾਂਦੀ ਆ। ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ ਇੱਥੇ?
ਉੱਠ ਕੇ ਚੇਤਾ ਹੀ ਨਹੀਂ ਕਰਦਾ ਜਾਣ ਨੂੰ ਉੱਥੋਂ। ਬੇਸ਼ੱਕ ਉੱਥੋਂ ਉੱਠ ਕੇ ਇੱਥੇ ਇੱਥੇ ਬੈਠੇ ਆ ਤੇ ਸਾਰੇ ਗ੍ਰਿਫਤਾਰ ਕਰਕੇ ਲੈ ਗਏ ਆ ਤੇ ਬਹੁਤ ਮਾੜੀ ਕੀਤੀ ਇਹਨਾਂ ਨੇ।
ਦਿਲ ਨੂੰ ਕਿੰਨਾ ਕੁ ਦਰਦ?
ਬਹੁਤ ਜ਼ਿਆਦਾ ਦਰਦ ਹੋਇਆ ਜਿਹੜਾ ਇਹਨਾਂ ਨੇ ਪੱਗਾਂ ਲਾਹੀਆਂ ਇਹਨਾਂ ਨੇ, ਤੇ ਪੱਗ ਕਿਸੇ ਬੰਦੇ ਦੇ ਇਨਸਾਨ ਦੀ ਦਿੱਤੀ ਹੋਈ ਨਹੀਂ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦਿੱਤੀ, ਗੁਰੂ ਨਾਨਕ ਪਾਤਸ਼ਾਹ ਦੀ ਦਿੱਤੀ ਹੋਈ ਆ, ਗੁਰੂ ਤੇਗ ਬਹਾਦਰ ਮਹਾਰਾਜ ਦੀ ਪੱਗ ਦਿੱਤੀ ਹੋਈ ਹੈ, ਜਿਨ੍ਹਾਂ ਨੇ ਇਹਨਾਂ ਦੀਆਂ ਟੋਪੀਆਂ ਸਾਰਾ ਕੁਝ ਇਹਨਾਂ ਦਾ ਜਨੇਊ ਰੱਖਿਆ। ਅੱਜ ਉਹਨਾਂ ਦੀ ਅਣਖ ਦੇ ਉੱਤੇ ਇਹ ਕਹਿਰ ਵਰਸਾ ਰਹੇ ਨੇ।
ਪੰਜਾਬ ਦੀ ਪੁਲਿਸ ਨੂੰ ਕੀ ਕਹੋਗੇ ਬਾਬਾ ਜੀ? ਕਿਉਂਕਿ ਸਰਕਾਰਾਂ ਤਾਂ ਪੰਜ ਸਾਲ ਦੇ ਲਈ ਹੁੰਦੀਆਂ ਨੇ, ਪੰਜ ਸਾਲ ਦੇ ਬਾਅਦ ਸਰਕਾਰ ਬਦਲ ਜਾਂਦੀ ਆ, ਕੋਈ ਹੁੰਦਾ ਜਿਹੜੀ ਰਿਪੀਟ ਕਰਦੀ ਆ, ਤਾਂ ਪਰ ਉਹ ਤਾਂ ਅਠਵੰਜਾ ਸਾਲ ਦੇ ਲਈ ਨੌਕਰੀ ਹੁੰਦੀ ਆ ਉਹਨਾਂ ਦੀ, ਤਾਂ ਕੀ ਉਹ ਵੀ ਸਿਰਫ ਉਹਨਾਂ ਦੇ ਕਰਕੇ ਕਹਿਣ ਦੇ ਉੱਤੇ ਇਸ ਤਰੀਕੇ ਨਾਲ ਵਿਵਹਾਰ?
ਇਹ ਵਿਕ ਜਾਂਦੇ ਜੀ, ਮਾਇਆ ਹੀ ਦੇਖਦੇ ਬਸ, ਪੈਸਾ ਹੀ ਦੇਖਦੇ ਆ, ਹੋਰ ਕੁਛ ਨਹੀਂ। ਜ਼ਮੀਰ ਨਹੀਂ ਦੇਖਦੇ ਆਪਣਾ ਵੀ ਅਸੀਂ ਆਪਣਾ ਕੋਈ ਕਿਰਦਾਰ ਕਰੀਏ, ਆਪਣਾ ਕੋਈ ਕਰਮ ਕਰੀਏ ਨਾ। ਇਹਨਾਂ ਦਾ ਬਸ ਪੈਸਿਆਂ ਨੂੰ ਧਿਆਨ ਹੁੰਦਾ ਜਾਂ ਥੱਲੇ ਲੱਗ ਚੁੱਕੇ ਨੇ ਇਹ ਲੀਡਰਾਂ ਦੇ, ਬਿਲਕੁਲ ਹੀ ਥੱਲੇ ਲੱਗ ਚੁੱਕੇ ਨੇ। ਹਾਂਜੀ।
ਤੁਸੀਂ ਬਾਬਾ ਜੀ ਕੀ ਕਹਿਣਾ ਚਾਹੋਗੇ ਇਸ ਤਰੀਕੇ ਨਾਲ? ਫਿਰ ਵੀ ਮਨ ਨੂੰ ਇੱਕ ਕਹਿੰਦੇ ਵੀ ਜਿਵੇਂ ਕਿਹਾ ਮੈਂ ਵੀ ਪਿਆਰ ਹੋ ਜਾਂਦਾ ਉਸ ਜਗ੍ਹਾ ਦੇ ਨਾਲ, ਬੜਾ ਔਖਾ ਹੁੰਦਾ ਘਰ ਛੱਡਣਾ, ਆਪਾਂ ਘਰ ਹੀ ਕਹਿ ਲਈਏ, ਇੱਥੇ ਤਾਂ ਘਰ ਹੀ ਵਸਿਆ ਹੋਇਆ ਸੀਗਾ, ਕਿੰਨਾ ਕੁ ਦਰਦ ਮਹਿਸੂਸ ਹੁੰਦਾ?
ਦਰਦ ਤਾਂ ਮਹਿਸੂਸ ਹੁੰਦਾ ਹੀ ਹੈ ਜੀ, ਵੇਖੋ ਤੁਹਾਡੇ ਸਾਹਮਣੇ ਹੀ ਭਈ ਕਿਸ ਤਰ੍ਹਾਂ ਵੀ ਜਿਹੜੇ ਵਾਂਗੂ ਚੰਬੜ ਚੰਬੜ ਕੇ ਤੇ ਕਿਸ ਤਰ੍ਹਾਂ ਘਰ ਬਣਾਇਆ ਸੀ ਔਖਿਆਂ ਹੋ ਕੇ ਹੈਂ, ਤੇ ਫਿਰ ਚਲੋ ਵੀ ਆਇਆ ਗਿਆ ਭੈਣ ਭਰਾ ਕੋਈ ਚੱਜ ਨਾਲ ਸੁਰ ਸਵਾਦ ਨਾਲ ਬੈਠ ਜੇ, ਤੇ ਹੁਣ ਉਹ ਉਹ ਜਗ੍ਹਾ ਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਨਿਸ਼ਾਨ ਸਾਹਿਬ ਲਾਇਆ ਸੀ, ਪੂਰਾ ਪਹਿਰਾ ਕੀਤਾ ਸੀ।
ਹੁਣ ਫਿਰ ਹੁਣ ਬਾਬਾ ਜੀ ਫਿਰ ਕਿੱਥੇ ਮੋਰਚੇ ਲੱਗਣਗੇ?
ਅਜੇ ਹਾਲ ਦੀ ਘੜੀ ਤਾਂ ਇੱਥੇ ਹੀ ਆ।
ਅੱਛਾ ਜੀ, ਯਾਨੀ ਕਿ ਰਣਨੀਤੀ ਦੀ ਉਡੀਕ ਕਰੋਗੇ ਕਿ ਕੀ ਰਣਨੀਤੀ ਬਣਦੀ ਆ?
ਹਾਂ, ਜਿੱਦਾਂ ਕਿਸਾਨ ਕਹਿਣਗੇ ਉਸੇ ਹਿਸਾਬ ਨਾਲ। ਅਸੀਂ ਤਾਂ ਕਿਸਾਨਾਂ ਦੇ ਨਾਲ ਆ, ਅਸੀਂ ਇਹਨਾਂ ਬੇਈਮਾਨਾਂ ਦੇ ਨਾਲ ਨਹੀਂ ਹੈਗੇ।
ਬਿਲਕੁਲ, ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਕੋਈ ਹੱਕ ਸੱਚ ਦੀ ਲੜਾਈ ਲੜਦਾ, ਕਿਉਂਕਿ ਕਿਸਾਨ ਕੋਈ ਆਪਣੇ ਇਕੱਲਿਆਂ ਵਾਸਤੇ ਲੜਾਈ ਨਹੀਂ ਲੜਦੇ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਸਭ ਨੂੰ ਪਤਾ ਕਿਸ ਤਰੀਕੇ ਦੇ ਨਾਲ ਮਰਨ ਵਰਤੇ ਬੈਠੇ ਨੇ। ਬਾਬਾ ਜੀ, ਡੱਲੇਵਾਲ ਸਾਹਿਬ ਜਿਹੜੀ ਐਂਬੂਲੈਂਸ ਦੇ ਵਿੱਚ ਆਏ ਸੀ, ਉਹ ਐਂਬੂਲੈਂਸ ਦਾ ਡਰਾਈਵਰ ਤਾਰ ਕੇ ਪੁਲਿਸ ਮੁਲਾਜ਼ਮ ਐਂਬੂਲੈਂਸ ਚਲਾ ਕੇ ਉਹਨੂੰ ਲੈ ਗਏ, ਤਾਂ ਇੱਕ ਪਾਸੇ ਉਹ ਮਰਨ ਵਰਤੇ ਬੈਠਾ ਤਾਂ ਉਹਨਾਂ ਨਾਲ ਇਹੋ ਜਿਹਾ ਵਿਵਹਾਰ ਕੀਤਾ, ਕਿੰਨਾ ਕੁ ਜਿਹੜਾ ਦੁੱਖ ਹੁੰਦਾਗਾ?
ਇਹਨੂੰ ਭੁਗਤਣਾ ਪਊਗਾ, ਇਹਨਾਂ ਨੂੰ ਭੰਡ ਨੂੰ ਵੀ ਭੁਗਤਣਾ ਪਊਗਾ ਤੇ ਪੁਲਿਸ ਨੂੰ ਵੀ ਭੁਗਤਣਾ ਪਊਗਾ। ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਹਾਲਾਤ ਪੰਜਾਬ ਦੇ ਕੁਝ, ਭਾਰਤ ਦੇ ਹਾਲਾਤ ਕੁਝ ਹੋਰ ਹੀ ਹੋਣਗੇ।
ਕੀ ਲੱਗਦਾ ਕਿ ਇਹ ਇਕੱਲੀ ਪੰਜਾਬ ਸਰਕਾਰ ਨੇ ਕੀਤਾ ਜਾਂ ਫਿਰ ਕਿਸੇ ਸਰਕਾਰ ਦੇ ਨਾਲ ਮਿਲ ਕੇ ਮਿਲੀ ਭੁਗਤ ਕਰਕੇ ਫਿਰ ਹੋਇਆ?
ਨਹੀਂ, ਇਹ ਮੋਦੀ ਮੋਦੀ ਤੋਂ ਉੱਤੋਂ ਉੱਤੋਂ ਹੋਇਆ।
ਅੱਛਾ।
ਹਾਂ, ਮੋਦੀ ਨੇ ਕਰਵਾਇਆ ਤੇ ਭੰਡ ਨੇ ਕੀਤਾ। ਹਾਂਜੀ।
ਜਿਸ ਤਰੀਕੇ ਨਾਲ ਆਪਰੇਸ਼ਨ ਅੰਮ੍ਰਿਤਪਾਲ ਚਲਾਇਆ ਸੀ, ਉਸੇ ਤਰੀਕੇ ਦੇ ਨਾਲ ਹੋਇਆ, ਕਿਉਂਕਿ ਅੰਮ੍ਰਿਤਪਾਲ ਨੂੰ ਜਦੋਂ ਗ੍ਰਿਫਤਾਰ ਕਰਨਾ ਸੀ ਉਸ ਵੇਲੇ ਵੀ ਇਹੀ ਸਿਚੁਏਸ਼ਨ ਬਣੀ, ਸਾਰੇ ਹਾਲਾਤ ਬਣੇ ਸੀ, ਉਸੇ ਤਰੀਕੇ ਨਾਲ ਦੇਖਦੇ ਹੋ?
ਹਾਂਜੀ ਹਾਂਜੀ, ਹਾਂਜੀ ਹਾਂਜੀ, ਉਸੇ ਤਰੀਕੇ ਨਾਲ। ਉਹਨੇ ਵੀ ਕੋਈ ਪਾਪ ਥੋੜੀ ਕੀਤਾ, ਅੰਮ੍ਰਿਤ ਛਕਾਇਆ ਲੋਕਾਂ ਨੂੰ, ਸਿੱਧੇ ਰਸਤੇ ਪਾਇਆ, ਕੋਈ ਨਸ਼ੇ ਤੋਂ ਨਸ਼ੇ ਛਡਾ ਛਡਾਏ। ਇਹ ਸਾਰੇ ਨਸ਼ਾ ਤਸਕਰ ਨੇ। ਇਹ ਭੰਡ ਜਿਹੜਾ ਆ ਨਸ਼ੇ ਤਸਕਰਾਂ ਦੇ ਨਾਲ ਖੜਾ ਹੋਇਆ। ਹਾਂਜੀ
ਬਿਲਕੁਲ। ਤਾਂ ਬੜਾ ਦਰਦ ਹੁੰਦਾ, ਬੜਾ ਦੁੱਖ ਹੁੰਦਾ ਜਦੋਂ ਕੋਈ ਇਸ ਤਰੀਕੇ ਦੇ ਨਾਲ ਆਪਣਾ ਬਣਾਇਆ ਹੋਇਆ ਘਰ, ਕਿਉਂਕਿ ਅਰਮਾਨਾਂ ਦੇ ਨਾਲ ਬਣਾਇਆ ਹੁੰਦਾ। ਇੱਕ ਚਿੜੀ ਵੀ ਜਦੋਂ ਆਲਣਾ ਬਣਾਉਂਦੀ ਆ, ਉਹ ਵੀ ਇਹ ਨਹੀਂ ਕਦੇ ਸੋਚਦੀ ਕਿ ਮੈਨੂੰ ਇਹ ਆਲਣਾ ਢਾਉਣਾ ਪੈਣਾ, ਇਹ ਘਰ ਛੱਡਣਾ ਪੈਣਾ, ਤਾਂ ਇਹ ਸੋਚ ਕੇ ਬਣਾਉਂਦੀ ਆ ਕਿ ਮੇਰਾ ਇਹੀ ਆ ਪੱਕਾ ਜ਼ਿੰਦਗੀ ਭਰ ਦਾ। ਤਾਂ ਇੱਥੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੇਕਰ ਪਿਛਲੇ ਅੰਦੋਲਨ ਦੇ ਵਾਂਗ ਜਿੱਤ ਹੁੰਦੀ, ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਹੁੰਦੀਆਂ, ਉਸ ਤੋਂ ਬਾਅਦ ਕਿਸਾਨ ਖੁਸ਼ੀ-ਖੁਸ਼ੀ ਘਰ ਨੂੰ ਜਾਂਦੇ। ਪਰ ਇਸ ਤਰੀਕੇ ਦੇ ਨਾਲ ਪੰਜਾਬ ਦੀ ਪੁਲਿਸ ਨੇ ਜੋ ਕੀਤਾ, ਪੰਜਾਬ ਦੀ ਸਰਕਾਰ ਨੇ ਜੋ ਕੀਤਾ, ਕੇਂਦਰ ਦੀ ਸਰਕਾਰ ਨੇ ਜੋ ਕੀਤਾ, ਹਰ ਪਾਸੇ ਸਰਕਾਰ ਦੇ ਉੱਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਕਹਿੰਦੇ ਜਵਾਬ ਲੋਕ ਦੇਣਗੇ। ਤਾਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਤੇ ਕਿਸ ਤਰੀਕੇ ਦੇ ਹਾਲਾਤ ਨੇ, ਜੋ ਪ੍ਰਸ਼ਾਸਨ ਦੇ ਵੱਲੋਂ ਦੇਰ ਰਾਤ ਇੱਥੋਂ ਕਿਸਾਨਾਂ ਨੂੰ ਭਜਾਇਆ ਗਿਆ, ਕਿਸਾਨਾਂ ਦੇ ਟੈਂਟ ਤੱਕ ਤੋੜ ਦਿੱਤੇ, ਸਟੇਜ ਤੋੜ ਦਿੱਤਾ, ਸਾਜੋ ਸਮਾਨ ਜਿਹੜਾ ਵਿੱਚ ਸਾਰਾ ਕੁਝ ਤੋੜ ਦਿੱਤਾ, ਮਸ਼ੀਨਾਂ ਦੇ ਨਾਲ ਤਹਿਸ ਨਹਿਸ ਕਰ ਦਿੱਤਾ। ਤਾਂ ਉਸ ਐਕਸ਼ਨ ਤੋਂ ਬਾਅਦ ਇੱਥੇ ਅਸੀਂ ਪਹੁੰਚੇ ਸੀ ਤਾਂ ਰਸਤਾ ਵੀ ਖੁਲਵਾਇਆ ਜਾ ਰਿਹਾ। ਸਾਡੇ ਨਾਲ ਕੁਝ ਬਾਬਾ ਜੀ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਐਕਸ਼ਨ ਨੂੰ ਕਿਵੇਂ ਦੇਖਦੇ ਹੋ। ਬਾਬਾ ਜੀ, ਕੀ ਨਾਮ ਆ ਜੀ, ਕਿਹੜੀ ਜਥੇਬੰਦੀ ਹੈ?
ਬਾਬਾ ਪ੍ਰੀਤਮ ਸਿੰਘ ਜੀ, ਨਿਹੰਗ ਸਿੰਘ ਬੁੱਢਾ ਦਲ।
ਬਾਬਾ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਮੀਟਿੰਗ ਲਈ ਬੁਲਾ ਲਿਆ, ਮੀਟਿੰਗ ਤੋਂ ਵਾਪਸ ਆਉਂਦਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਕਿਸਾਨ ਲੀਡਰਾਂ ਨੂੰ, ਤੇ ਇੱਥੇ ਧਾਵਾ ਬੋਲਤਾ, ਕਿਵੇਂ ਦੇਖਦੇ ਹੋ?
ਇਹ ਬੇਈਮਾਨੀ ਆ ਸਰਕਾਰ ਦੀ, ਭਾਰਤ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ, ਬਿਲਕੁਲ ਚਿੱਟੀ ਬੇਈਮਾਨੀ ਇਹਨਾਂ ਦੀ। ਕਹਿੰਦੇ ਕੁਛ ਆ ਤੇ ਕਰਦੇ ਕੁਛ ਆ, ਤੇ ਬਸ ਚੁਟਕਲਿਆਂ ਦੇ ਨਾਲ ਹੀ ਸਰਦੇ ਆ ਕੰਮ। ਇਹਨਾਂ ਨੇ ਅੱਜ ਤੱਕ ਦਵਾਨੀ ਦਾ ਨਹੀਂ ਕੀਤਾ ਇਹਨਾਂ ਨੇ।